ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਇੱਕ ਹੋਰ ਸਿੰਧੀ ਬੂਟੀ ਨਾਲ ਸੂਟ ਤਿਆਰ ਕੀਤਾ, ਉਹਦੀ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਸੂਟ ਆਪਾਂ ਤਿਆਰ ਕੀਤਾ। ਵੈਸੇ ਤਾਂ ਆਪਣੀ ਵੀਡੀਓ ਪਾਈ ਵੀ ਹੈ ਕਢਾਈ ਦੀ, ਤਾਂ ਨਿੱਕੀ ਬੂਟੀ ਸਿੰਧੀ ਦੀ ਤੇ ਵੱਡੀ ਬੂਟੀ ਆਪਾਂ ਜੋੜ ਕੇ ਇਹ ਆਪਾਂ ਛਾਪਿਆ ਸੀ, ਤੇ ਇਹ ਆਪਾਂ ਤੁਹਾਨੂੰ ਸੂਟ ਜਿਹੜਾ ਕੱਢਿਆ ਹੁਣ ਤੁਹਾਨੂੰ ਦਿਖਾਵਾਂਗੇ। ਹਾਂਜੀ, ਆਪਾਂ ਇਹ ਸੂਟ ਆਪਾਂ ਕਢਾਈ ਕੀਤਾ। ਇਹ ਨਿੱਕੀ ਬੂਟੀ ਹੈ ਤੇ ਇਹ ਵੱਡੀ ਬੂਟੀ ਆ। ਇਹ ਬੂਟੀਆਂ ਆਪਾਂ ਜੋੜ ਜੋੜ ਕੇ ਪਾਈਆਂ, ਨਿੱਕੀਆਂ ਬੂਟੀਆਂ ਇੱਥੇ ਪਾ ਲਈਆਂ। ਫਿਰ ਇਹ ਜਿਹੜੀ ਵੱਡੀ ਬੂਟੀ ਸੀ ਆਪਾਂ ਇਹਦਾ ਵੀ ਘਰੇ ਛਾਪਾ ਬਣਾ ਲਿਆ ਸੀਗਾ ਤੇ ਇਹਨੂੰ ਆਪਾਂ ਜੋੜ ਜੋੜ ਕੇ ਪਾਇਆ ਇਸ ਤਰ੍ਹਾਂ। ਤੇ ਇਹ ਬੂਟੀਆਂ ਨਿੱਕੀਆਂ ਸੀ ਜਿਹੜੀਆਂ, ਇਹ ਵੀ ਆਪਾਂ ਜੋੜ ਜੋੜ ਕੇ ਵੇਲ ਬਣਾਈ ਆਪਾਂ। ਇਹ ਤੁਹਾਨੂੰ ਆਪਾਂ ਇਸ ਤਰ੍ਹਾਂ ਖੋਲ੍ਹ ਕੇ ਦਿਖਾਉਣੇ ਆ। ਇਹ ਜਿਹੜਾ ਆਪਾਂ ਇਸ ਤਰ੍ਹਾਂ ਸੂਟ ਕੀਤਾ ਤਿਆਰ। ਪਹਿਲਾਂ ਆਪਾਂ ਨਿੱਕੀਆਂ ਚਾਰ ਬੂਟੀਆਂ ਪਾਈਆਂ ਘੇਰੇ ਤੇ, ਫਿਰ ਵਿਚਕਾਰ ਆਪਾਂ ਤਿੰਨ ਪਾਈਆਂ ਦੂਸਰੇ ਰੰਗ ਨਾਲ, ਫਿਰ ਆਪਾਂ ਚਾਰ ਪਾਈਆਂ ਉੱਪਰ ਪੀਲੇ ਰੰਗ ਨਾਲ, ਫਿਰ ਆਪਾਂ ਉਸ ਤੋਂ ਉੱਪਰ ਆਪਾਂ ਵੇਲ ਬਣਾਈ। ਇਹ ਇਹ ਨਿੱਕੀ ਬੂਟੀ ਸੀ ਜਿਹੜੀ ਆਪਣੀ, ਇਹ ਜੋੜ ਜੋੜ ਕੇ ਆਪਾਂ ਵੇਲ ਬਣਾਤੀ ਨਾਲ ਜੋੜ ਜੋੜ ਕੇ। ਫਿਰ ਇਹ ਵੱਡੀਆਂ ਬੂਟੀਆਂ ਆ ਗਈਆਂ ਆਪਣੀਆਂ, ਇਹ ਵੀ ਆਪਾਂ ਜੋੜ ਜੋੜ ਕੇ ਬਣਾਈਆਂ, ਜੋੜ ਜੋੜ ਕੇ ਨਾਲ ਇਸ ਤਰ੍ਹਾਂ ਬਣਾ ਲਈਆਂ। ਫਿਰ ਆਪਾਂ ਇੱਧਰ ਪਾ ਲਈ ਇੱਕ, ਇੱਧਰ ਪਾ ਲਈ, ਇਸ ਤਰ੍ਹਾਂ ਬਣਾ ਕੇ ਤੇ ਇਹ ਡਿਜ਼ਾਈਨ ਆਪਾਂ ਬਣਾ ਲਿਆ। ਫਿਰ ਅੱਧ ਉੱਪਰ ਆਪਾਂ ਹਿੱਪ ਤੇ ਫਿਰ ਵੇਲ ਬਣਾਈ ਆ। ਬਹੁਤ ਹੀ ਸੋਹਣਾ ਇਹ ਡਿਜ਼ਾਈਨ ਬਣਿਆ ਤੇ ਬਹੁਤ ਹੀ ਵਧੀਆ ਲੱਗਿਆ ਇਹ। ਇਹ ਆਪਾਂ ਘੇਰੇ ਤੇ ਇੰਨਾ ਕੀਤਾ ਸਾਰਾ ਇੱਥੋਂ ਤੱਕ ਹਿੱਪ ਤਾਈਂ ਤੇ ਘੇਰੇ ਤੋਂ ਲੈ ਕੇ, ਤੇ ਇਹਦੀਆਂ ਫਿਰ ਆਪਾਂ ਜਿਹੜੀਆਂ ਬਾਹਾਂ ਬਾਹਾਂ ਵੀ ਆਪਾਂ ਕੀਤੀਆਂ, ਬਾਹਾਂ ਤੇ ਵੀ ਆਪਾਂ ਇਸ ਤਰ੍ਹਾਂ ਇਹ ਵੇਲ ਬਣਾ ਲਈ ਇੱਕ, ਤੇ ਇੱਕ ਜਿਹੜਾ ਆਪਾਂ ਇਹ ਫੁੱਲ ਬਣਾ ਲਿਆ ਬਾਹਾਂ ਤੇ। ਇਹ ਬਾਹਾਂ ਤੇ ਇੱਕ ਫੁੱਲ ਬਣਾਇਆ। ਤੇ ਫਿਰ ਆਪਾਂ ਇਹਦੇ ਨਾਲ ਇੱਕ ਆਪਾਂ ਜਿਹੜੇ ਸਲਵਾਰ ਤੇ ਪੌਂਚੇ ਆ ਉਹ ਵੀ ਆਪਾਂ ਤਿਆਰ ਕੀਤੇ ਆ। ਇਹ ਜਿਹੜੀ ਸਲਵਾਰ ਆ, ਸਲਵਾਰ ਤੇ ਵੀ ਇਸ ਤਰ੍ਹਾਂ ਆਪਾਂ ਪੌਂਚਿਆਂ ਤੇ ਬਣਾ ਲਿਆ ਵੇਲ, ਤੇ ਫਿਰ ਆਪਾਂ ਜਿਹੜਾ ਇੱਕ ਫੁੱਲ ਪੌਂਚਿਆਂ ਦੇ ਉੱਪਰ ਬਣਾਤਾ ਇਸ ਤਰ੍ਹਾਂ। ਤੇ ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਬਣਾਇਆ ਉਹ ਵੀ ਆਪਾਂ ਵੀ ਜਾਣੀ ਦੀ ਤਿਆਰ ਕੀਤਾ। ਉਹ 'ਤੇ ਆਪਾਂ ਜਿਹੜੀ ਇਹਦੇ ਨਾਲ ਦੀ ਲੈਸ ਆ ਉਹ ਲੈਸ ਲਾਈ ਆ, ਤੇ ਟਾਈ ਡਾਈ ਦਾ ਆਪਾਂ ਇਹ ਦੁਪੱਟਾ ਤਿਆਰ ਕੀਤਾ ਇਹਦੇ ਨਾਲ। ਬਹੁਤ ਹੀ ਸੋਹਣਾ ਇਹ ਸੂਟ ਬਣਿਆ, ਬਹੁਤ ਹੀ ਪਿਆਰਾ ਲੱਗਦਾ। ਕਢਾਈ 'ਚ ਵੀ ਇਹ 'ਚ ਮਨ ਬਹੁਤ ਲੱਗਦਾ ਇਸ 'ਤੇ, ਕਢਾਈ ਬਹੁਤ ਹੀ ਸੌਖੀ ਜੀ ਤੇ ਬਹੁਤ ਹੀ ਸੋਹਣਾ ਲੱਗਦਾ। ਇਹ ਆਪਣੀ ਸਲਵਾਰ ਹੋ ਗਈ ਤੇ ਆਪਣਾ ਕਮੀਜ਼ ਆ।
ਜੇ ਤੁਸੀਂ ਵੀ ਇਹੋ ਜਿਹੇ ਡਿਜ਼ਾਈਨ ਤਿਆਰ ਕਰਾਉਣੇ ਤਾਂ ਆਪਾਂ ਨੂੰ ਕਰਵਾ ਸਕਦੇ ਆ, ਆਪਾਂ ਤੁਹਾਨੂੰ ਕੰਟੈਕਟ ਨੰਬਰ ਦੇ ਦਿਆਂਗੇ। ਆਪਾਂ ਇਹ ਘਰੇ ਤਿਆਰ ਕੀਤਾ ਆਪ ਹੀ ਖੁਦ। ਇਹ ਆਪਾਂ ਗਲੇ ਤੇ ਵੀ ਇਸ ਤਰ੍ਹਾਂ, ਗਲੇ ਤੇ ਤਾਂ ਆਪਾਂ ਥੱਲੇ ਫਿਰਕੀ 'ਚ ਧਾਗਾ ਭਰ ਕੇ ਤੇ ਵੀ ਆਪਾਂ ਪੁੱਠੀ ਕਰਕੇ ਸਿਉਣਾ ਮਾਰਦੀਆਂ ਸੀ, ਵੀ ਜਿਹੜੇ ਜਿਹੜੇ ਆਪਾਂ ਰੰਗ ਕਢਾਈ 'ਚ ਪਾਏ ਆ ਇਸ ਤਰ੍ਹਾਂ ਵੀ ਆਹ ਚੀਜ਼ ਇਹਦੀਆਂ ਆਪਾਂ ਲਾਈਨਾਂ ਬਣਾ ਲਈਆਂ ਵੀ ਗਲਾ ਸੁੰਨਾ ਜਿਹਾ ਨਾ ਲੱਗੇ। ਇਸ ਤਰ੍ਹਾਂ ਇਹ ਡਿਜ਼ਾਈਨ ਬਣਾਇਆ ਆਪਾਂ। ਜੇ ਤੁਹਾਨੂੰ ਇਹ ਡਿਜ਼ਾਈਨ ਦੀ ਸੂਟ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਡਿਜ਼ਾਈਨ ਵਧੀਆ ਲੱਗਿਆ, ਕਢਾਈ ਵਧੀਆ ਲੱਗੀ। ਤਾਂ ਆਪਾਂ ਹੋਰ ਵੀ ਇਸ ਤਰ੍ਹਾਂ ਦੀ ਕਢਾਈ ਦੇ ਸੂਟ ਕੱਢਦੇ ਰਹਿੰਦੇ ਹਾਂ, ਬਣਾਉਣੇ ਰਹਿੰਦੇ। ਫਿਰ ਆਪਾਂ ਤੁਹਾਨੂੰ ਇੱਕ ਵੀਡੀਓ ਹੋਰ ਬਣਾ ਕੇ ਪਾਵਾਂਗੇ। ਸੂਟ ਹਜੇ ਆਪਾਂ ਤਿਆਰ ਕਰਦੇ ਹਾਂ। ਜਿਹੜੀ ਆਪਾਂ ਕਢਾਈ ਦੀ ਹੈ, ਇਹ ਆਪਣੀ ਪਾਈ ਵੀ ਆਪਣੀ ਵੀਡੀਓ ਨਿੱਕੀ ਬੂਟੀ ਦੀ ਪਾਈ ਆ ਤੇ ਵੱਡੀ ਬੂਟੀ ਵੀ ਆਪਾਂ ਕੱਢਦੇ ਵਿਖਾਇਆ। ਮੇਰੇ ਚੈਨਲ Baljeet Kaur ਚੈਨਲ ਤੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਆ ਵੀ ਆਪਾਂ ਇਹ ਕਿਸ ਤਰ੍ਹਾਂ ਬਣਾਇਆ। ਇਹ ਸਾਰੀ ਆਪਣੀ ਵੀਡੀਓ ਬਣਾਈ ਵੀ ਆ ਤੇ ਆਪਣਾ ਦੁਪੱਟਾ ਨਾਲ ਤਿਆਰ ਕੀਤਾ ਵੇ ਇਹਦੇ। ਜੇ ਤੁਹਾਨੂੰ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੇਂ ਡਿਜ਼ਾਈਨ ਨਾਲ। Okay, bye bye.